ਆ ਲਓ, ਅੱਜ ਤੁਹਾਡੇ ਲਈ ਬਹੁਤ ਸੋਹਣੀ ਕੋਠੀ ਜਲੰਧਰ ਦੇ ਵਿੱਚ ਮਿੱਠਾਪੁਰ ਨੀਅਰ 66 ਫੁੱਟੀ ਰੋਡ, ਕਿਊਰੋ ਮਾਲ ਦੇ ਨੀਅਰ ਲੈ ਕੇ ਆ ਗਏ ਹਾਂ। ਆ ਚੈੱਕ ਕਰੋ, ਜਿਹਦਾ ਫਰੰਟ 40 ਰਹਿਣ ਵਾਲਾ ਆ ਤੇ ਡੈਪਥ 50 ਰਹਿਣ ਵਾਲਾ ਆ। 40 ਬਾਈ 50, 10 ਮਰਲੇ ਦੀ ਕੋਠੀ ਹੈ, ਥੋੜਾ ਜਿਹਾ ਘੱਟ ਪਾਉਂਦੇ 10 ਮਰਲਿਆਂ ਦੇ ਵਿੱਚ। ਆ ਚੈੱਕ ਕਰੋ ਤੁਸੀਂ ਐਲੀਵੇਸ਼ਨ, ਕਿੰਨਾ ਵਾਈਡ ਤੇ ਵੱਡਾ ਐਲੀਵੇਸ਼ਨ ਹੈ ਇਹਦਾ। ਆ ਵੇਖੋ ਤੁਸੀਂ, ਦੋ car parking ਇਨਸਾਈਡ ਮਿਲ ਜੂਗੀ, ਅੰਦਰ ਮਿਲ ਜੂਗੀ। ਆ ਵੇਖੋ, ਆ ਚੈੱਕ ਕਰੋ, ਸਲਾਈਡਿੰਗ ਗੇਟ ਰਹਿਣ ਵਾਲਾ ਆ। ਦੋ car parking ਮਿਲ ਜੂਗੀ ਤੁਹਾਨੂੰ। ਇੱਕ ਤੁਸੀਂ ਇੱਥੇ ਆਪਣੀ ਗੱਡੀ ਸਾਹਮਣੇ ਪਾਰਕ ਕਰ ਸਕਦੇ ਹੋ, ਇੱਕ ਇਹਦੇ ਕੋਲ, ਤੇ ਆਪਣਾ ਡੋਰ ਤੁਸੀਂ ਲੌਕ ਕਰ ਲਓ। ਤੇ ਅੰਦਰ ਤੁਸੀਂ ਵੇਖੋ, ਐਕਟਿਵਾ ਦੀ ਪਾਰਕਿੰਗ ਦਿੱਤੀ ਗਈ ਹੈ, ਬਾਈਕ ਪਾਰਕਿੰਗ ਦਿੱਤੀ ਗਈ ਹੈ। ਆ ਚੈੱਕ ਕਰੋ ਤੁਸੀਂ। ਤੇ ਥੱਲੇ ਤੁਹਾਡਾ ਆ ਜਾਊਗਾ ਗੈਸ ਸਿਲੰਡਰ, ਆ ਚੈੱਕ ਕਰ ਲਓ ਤੁਸੀਂ। ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ, UPVC ਦੀ ਵਿੰਡੋ ਲੱਗੀ ਹੈ ਸਾਰੀ। ਆ ਵੇਖੋ, A1 quality ਦਾ ਕੰਮ ਹੋਇਆ। ਤੇ ਤੁਸੀਂ ਬਹੁਤ ਕੰਪਲੇਨ ਕਰਦੇ ਹੋ ਕਿ ਮੈਂ ਵੀਡੀਓ 'ਚ ਰੇਟ ਨਹੀਂ ਦੱਸਦਾ। ਹਰ ਵੀਡੀਓ 'ਚ ਮੈਂ ਰੇਟ ਦੱਸਦਾ, ਤੁਸੀਂ ਪੂਰੀ ਵੀਡੀਓ ਵੇਖਿਆ ਕਰੋ ਤੇ ਸਾਰੀ ਵੀਡੀਓ ਵੇਖੋ, ਇਹ 'ਚ ਵੀ ਮੈਂ ਤੁਹਾਨੂੰ ਰੇਟ ਦੱਸਾਂਗਾ। ਸਾਹਮਣੇ ਆ ਜਾਊਗੀ ਆਪਣਾ UPVC ਦੀ ਵਿੰਡੋ, ਆ ਚੈੱਕ ਕਰੋ ਤੁਸੀਂ। ਇਹ ਆਪਣਾ ਮੇਨ ਐਂਟਰੈਂਸ ਰਹੂਗਾ। ਆ ਵੇਖੋ ਤੁਸੀਂ, ਸਾਹਮਣੇ ਡੋਰ ਦਿੱਤਾ ਗਿਆ ਆ, ਫੁੱਟ ਸਟੈਪ। ਆ ਜਾਓ, ਅੰਦਰ ਦੇਖਦੇ ਹਾਂ। ਜਸਟ ਵੜਦੇ ਸਾਰ ਹੀ ਸਾਹਮਣੇ ਤੁਹਾਨੂੰ ਮਿਲ ਜਾਊਗਾ lobby ਦਾ ਏਰੀਆ, ਆ ਚੈੱਕ ਕਰੋ ਤੁਸੀਂ। ਤੇ ਸਾਹਮਣੇ OTS ਆ ਜਾਊਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ OTS ਵਿਖਾਉਣਾ ਆ, ਕਿੰਨਾ ਵਧੀਆ OTS ਦਿੱਤਾ ਗਿਆ। ਆ ਚੈੱਕ ਕਰੋ ਤੁਸੀਂ OTS। ਇਹ ਆ ਜਾਊਗਾ ਆਪਣਾ ਡਰਾਇੰਗ ਰੂਮ ਦਾ ਏਰੀਆ, ਚੈੱਕ ਕਰੋ। ਆ ਚੈੱਕ ਕਰੋ ਤੁਸੀਂ, ਜਿਹੜਾ ਇੱਥੇ ਡੋਰ ਦਿੱਤਾ ਗਿਆ ਉਹ ਸਲਾਈਡਿੰਗ ਆ। ਆ ਵੇਖੋ, ਇਹ ਅੰਦਰ ਆਪਣਾ ਸੋਫਾ ਲੱਗਾ ਹੋਇਆ ਵਾ। ਆ ਚੈੱਕ ਕਰੋ ਤੁਸੀਂ, ਸਾਹਮਣੇ ਵਿੰਡੋ ਦਿੱਤੀ ਗਈ ਹੈ। ਆ ਵੇਖੋ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰੋ, ਡਾਊਨ ਸੀਲਿੰਗ ਕਿੰਨੀ ਸੋਹਣੀ ਦਿੱਤੀ ਗਈ ਹੈ। ਆ ਵੇਖੋ ਤੁਸੀਂ। ਸੋਫਾ ਤੇ ਸਾਹਮਣੇ ਤੁਸੀਂ ਵਾਲ ਮੋਲਡਿੰਗ ਚੈੱਕ ਕਰੋ, ਕਿੰਨਾ ਸੋਹਣਾ ਵਾਲ ਮੋਲਡਿੰਗ ਆ। ਆ ਵੇਖੋ, ਬਹੁਤ ਪਿਆਰੇ ਤਰੀਕੇ ਨਾਲ ਬਣਾਈ ਗਈ ਹੈ, ਸੋਹਣੇ ਤਰੀਕੇ ਨਾਲ। ਆ ਚੈੱਕ ਕਰੋ ਤੁਸੀਂ। ਆ ਜਾਓ, ਮੈਂ ਤੁਹਾਨੂੰ ਕਿਚਨ ਵਿਖਾਉਣਾ ਹੈ। ਜਸਟ ਸਾਹਮਣੇ ਹੀ ਆਪਣੀ ਸਟੇਅਰ ਆ ਜਾਊਗੀ ਤੇ ਸਾਹਮਣੇ ਆ ਜਾਊਗਾ ਆਪਣਾ LED panel. ਇਹ ਆਪਣੀ ਕਿਚਨ ਆ ਜਾਊਗੀ। ਆ ਚੈੱਕ ਕਰੋ ਤੁਸੀਂ, ਕਿਚਨ ਚੈੱਕ ਕਰੋ, ਕਿਚਨ ਕਿੰਨੀ ਸੋਹਣੀ ਰਹਿਣ ਵਾਲੀ ਹੈ। ਆ ਵੇਖੋ ਤੁਸੀਂ, ਆ ਚੈੱਕ ਕਰੋ। ਇਹ ਆਪਣਾ ਪੈਂਟਰੀ ਦਾ ਏਰੀਆ ਆ ਜਾਊਗਾ। ਆ ਵੇਖੋ, ਐਡਜਸਟੇਬਲ ਪੈਂਟਰੀ ਰਹਿਣ ਵਾਲੀ ਹੈ।
ਆਪਣੇ ਕਬਰਡਸ ਆ ਜਾਣਗੇ। ਆਹ ਵੇਖੋ, ਮਾਈਕਰੋ ਓਵਨ ਤੁਸੀਂ ਲਾ ਸਕਦੇ ਹੋ ਇੱਥੇ ਤੇ ਪਲੱਗਸ ਦਿੱਤੇ ਗਏ ਆ। ਉੱਪਰ ਤੁਸੀਂ ਕਬਰਡ ਚੈੱਕ ਕਰ ਲਓ, ਆਹ ਵੇਖੋ। ਤੇ ਥੱਲੇ ਆਪਣਾ ਤੁਸੀਂ ਡਿਸ਼ਵਾਸ਼ਰ ਲਾ ਸਕਦੇ ਹੋ। ਇਹ ਆਪਣਾ ਆ ਜਾਊਗਾ ਸਾਹਮਣੇ ਐਗਜ਼ਾਸਟ ਫੈਨ। ਆ ਜਾਓ, ਮੈਂ ਤੁਹਾਨੂੰ ਜਿਹੜਾ ਤੁਸੀਂ ਦੇਖਦੇ ਦਿਸਦਾ ਪਿਆ ਸਾਹਮਣੇ, ਇਹ ਪਾਰਟੀਸ਼ਨ ਆ। ਅੰਦਰ ਤੁਸੀਂ ਆਹ ਵੇਖੋ, ਇੱਕ ਇਹਦੇ ਅੰਦਰ ਹੋਰ ਕਿਚਨ ਦਿੱਤੀ ਗਈ ਹੈ। ਆ ਚੈੱਕ ਕਰੋ ਤੁਸੀਂ, ਆਹ ਵੇਖੋ। ਤੇ ਇੱਥੇ ਵੀ ਗੈਸ ਦਾ ਪੁਆਇੰਟ ਤੁਹਾਨੂੰ ਦਿੱਤਾ ਗਿਆ ਵਾ, ਆ ਚੈੱਕ ਕਰ ਲਓ। ਆ ਜਾਓ, ਮੈਂ ਤੁਹਾਨੂੰ ਬੈੱਡਰੂਮ ਵਿਖਾਉਣਾ ਹੈ। ਸਾਹਮਣੇ ਆਪਣਾ ਫਸਟ ਬੈੱਡਰੂਮ ਆ ਜਾਊਗਾ। 4 ਬੈੱਡਰੂਮ ਦਾ ਘਰ ਆ। ਆ ਚੈੱਕ ਕਰੋ ਤੁਸੀਂ, ਫਸਟ ਬੈੱਡਰੂਮ ਆ ਜਾਊਗਾ ਆਪਣਾ ਇਹ। ਆ ਵੇਖੋ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਇਹ ਆਪਣਾ ਬੈੱਡਰੂਮ ਆ ਜਾਊਗਾ। ਰੈਡੀ ਟੂ ਮੂਵ ਹਾਊਸ ਰਹਿਣ ਵਾਲਾ ਆ। ਸਾਰੇ ਕੰਮ ਆਲਮੋਸਟ ਡਨ ਹੋ ਚੁੱਕੇ ਆ, ਥੋੜ੍ਹੇ ਬਹੁਤ ਜਿਹੜੀ ਟੱਚਿੰਗ ਰਹਿੰਦੀ ਆ, ਉਹ ਕਰ ਦਿੱਤੀ ਜਾਊਗੀ। ਆ ਚੈੱਕ ਕਰੋ ਤੁਸੀਂ, ਤੇ ਸਾਹਮਣੇ LED panel ਲੱਗਾ ਵਾ, ਆ ਵੇਖੋ। ਇਹ ਆ ਜਾਊਗਾ ਆਪਣਾ ਵਾਰਡਰੋਬ ਦਾ ਏਰੀਆ। ਆ ਚੈੱਕ ਕਰੋ ਤੁਸੀਂ ਵਾਰਡਰੋਬ ਦਾ ਏਰੀਆ। ਇਹ ਆ ਜਾਊਗਾ ਆਪਣਾ ਵਾਸ਼ਰੂਮ, ਆਹ ਵੇਖੋ ਤੁਸੀਂ। ਤੇ ਉੱਪਰ ਡਾਊਨ ਸੀਲਿੰਗ ਚੈੱਕ ਕਰੋ, ਡਾਊਨ ਸੀਲਿੰਗ ਕਿੰਨੀ ਸੋਹਣੀ ਰਹਿਣ ਵਾਲੀ ਹੈ। ਇਹ ਆਪਣਾ ਆ ਜਾਊਗਾ ਡਰੈਸਿੰਗ ਦਾ ਏਰੀਆ। ਆ ਚੈੱਕ ਕਰੋ ਡਰੈਸਿੰਗ ਦਾ ਏਰੀਆ ਤੁਸੀਂ। ਆ ਜਾਓ, ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ ਦੂਜੇ ਬੈੱਡਰੂਮ ਦੇ ਵਿੱਚ। ਇਹ ਆ ਜਾਊਗਾ ਆਪਣਾ ਦੂਜਾ ਬੈੱਡਰੂਮ, ਆ ਚੈੱਕ ਕਰੋ ਤੁਸੀਂ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰੋ। ਆਹ ਵੇਖੋ, ਕਿੰਨਾ ਸੋਹਣਾ ਬੈੱਡਰੂਮ ਲੱਗਦਾ ਪਿਆ। ਸਾਰਾ UPVC ਦਾ ਅੰਦਰ ਵੀ ਕੰਮ ਹੋਇਆ। ਤੇ ਸਾਹਮਣੇ ਆਪਣਾ ਡਰੈਸਿੰਗ ਦਾ ਏਰੀਆ ਚੈੱਕ ਕਰ ਲਓ ਤੁਸੀਂ, ਕਿੰਨਾ ਸੋਹਣਾ ਆ। ਇਹ ਆ ਜਾਊਗਾ ਸਾਹਮਣੇ ਆਪਣੀ ਵਾਰਡਰੋਬਸ। ਵਾਰਡਰੋਬਸ ਤੁਸੀਂ ਵੇਖ ਲਓ, ਆ ਚੈੱਕ ਕਰੋ ਤੁਸੀਂ। ਥੱਲੇ ਆਪਣਾ ਆ ਜਾਊਗਾ ਟੀਵੀ ਪੈਨਲ ਦਾ ਏਰੀਆ ਸਾਹਮਣੇ, ਆਹ ਵੇਖੋ। ਇਹ ਆ ਜਾਊਗਾ ਆਪਣਾ ਵਾਸ਼ਰੂਮ, ਆ ਚੈੱਕ ਕਰੋ ਤੁਸੀਂ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਵੇਖੋ। ਇਹ ਆਪਣਾ ਵਾਸ਼ ਬੇਸਨ, ਸਾਹਮਣੇ ਮਿਰਰਸ ਦਿੱਤਾ ਗਿਆ ਵਾ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਕੋਠੀ ਨੂੰ।
ਇਹ ਆ ਜਾਊਗਾ ਆਪਣਾ ਸਟੇਅਰ ਦਾ ਏਰੀਆ, ਆ ਚੈੱਕ ਕਰੋ। ਇਹ ਆਪਣਾ ਸਟੇਅਰ ਦਾ ਏਰੀਆ, ਡਬਲ ਹਾਈਟ ਦੀ ਲੈਂਟਰ ਆ, ਚੈੱਕ ਕਰੋ। ਟਫਨ ਗਲਾਸ ਦੀ ਰੇਲਿੰਗ ਆ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਲੌਬੀ ਦੀ। ਜਸਟ ਸਾਹਮਣੇ ਹੀ ਪੀਸ ਦੇ ਲਈ ਮੰਦਰ ਦਿੱਤਾ ਗਿਆ ਵਾ। ਆ ਚੈੱਕ ਕਰੋ ਤੁਸੀਂ, ਮੰਦਰ ਕਿੰਨਾ ਸੋਹਣਾ ਰਹਿਣ ਵਾਲਾ ਹੈ। ਆ ਵੇਖੋ, ਇਹ ਆਪਣਾ ਸਟੋਰ ਰੂਮ ਆ ਜਾਊਗਾ। ਇਹ ਆਪਣਾ ਆ ਜਾਊਗਾ ਥਰਡ ਬੈੱਡਰੂਮ। ਆ ਵੇਖੋ, ਮਾਸਟਰ ਬੈੱਡਰੂਮ ਰਹਿਣ ਵਾਲਾ ਹੈ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰੋ, ਡਾਊਨ ਸੀਲਿੰਗ ਕਿੰਨੀ ਸੋਹਣੀ ਹੈ। ਸਾਹਮਣੇ ਵਿੰਡੋ ਦਿੱਤੀ ਗਈ ਹੈ। ਆ ਚੈੱਕ ਕਰੋ ਤੁਸੀਂ ਟੀਵੀ ਪੈਨਲ। ਇਹ ਆ ਜਾਊਗਾ ਸਾਹਮਣੇ ਆਪਣਾ ਡਰੈਸਿੰਗ ਦਾ ਏਰੀਆ, ਨਾਲ ਇਹਦੇ ਵਾਰਡਰੋਬਸ ਜਾਂ ਵਾਰਡਰੋਬ ਚੈੱਕ ਕਰ ਲਓ ਤੁਸੀਂ। ਇਹ ਆ ਜਾਊਗਾ ਆਪਣਾ ਵਾਸ਼ਰੂਮ, ਵਾਸ਼ਰੂਮ ਚੈੱਕ ਕਰੋ ਤੁਸੀਂ। ਆਜੋ, ਮੈਂ ਤੁਹਾਨੂੰ ਤੁਹਾਡਾ ਫੋਰਥ ਬੈੱਡਰੂਮ ਵਿਖਾਉਣਾ ਹੈ। ਇਹ ਆਪਣਾ ਫੋਰਥ ਬੈੱਡਰੂਮ ਆ ਜਾਊਗਾ। ਸਾਹਮਣੇ ਹਿਊਜ ਸਾਈਜ਼ ਦੀ ਵਿੰਡੋ ਦਿੱਤੀ ਗਈ ਤਾਂ ਕਿ ਤੁਸੀਂ ਬਾਹਰ ਦਾ ਵੀ ਵਿਊ ਵੇਖ ਸਕੋ। ਤੇ ਥੱਲੇ ਤੁਸੀਂ ਬੈੱਡ ਵੇਖ ਲਓ ਕਿੰਨਾ ਵੱਡਾ ਲੱਗਾ ਵਾ। ਆ ਚੈੱਕ ਕਰੋ ਤੁਸੀਂ। ਇਹ ਸਾਹਮਣੇ ਆਪਣੀ LED panel ਆ ਜਾਂਦੀ ਹੈ। ਆ ਚੈੱਕ ਕਰੋ। ਇਹ ਸਾਹਮਣੇ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ। ਆ ਵੇਖੋ। ਇਹ ਨਾਲ ਆ ਜਾਊਗਾ ਆਪਣਾ ਵਾਰਡਰੋਬਸ। ਇਹ ਆ ਜਾਊਗੀ ਆਪਣੀ ਵਾਸ਼ਰੂਮ ਦਾ ਏਰੀਆ। ਚਾਰ ਬੈੱਡਰੂਮ ਹੈਗੇ ਆ, ਚਾਰੋਂ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚਡ ਆ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਸਕਦੇ ਹੋ। ਸਾਹਮਣੇ ਪਾਰਟੀਸ਼ਨ ਦਿੱਤਾ ਗਿਆ ਵਾ ਟਫਨ ਦਾ। ਆ ਵੇਖੋ, ਓਪਨ ਦਾ ਏਰੀਆ। ਆ ਵੇਖੋ, UPVC ਦਾ ਡੋਰ ਲੱਗਾ ਵਾ ਸਾਹਮਣੇ। ਤੇ ਆ ਚੈੱਕ ਕਰੋ ਤੁਸੀਂ, ਗ੍ਰਿਲ ਵੇਖੋ ਕਿੰਨੀ ਸੋਹਣੀ ਲੱਗੀ ਹੈ। ਆ ਵੇਖੋ, ਟਫਨ ਗਲਾਸ ਦੀ। ਤੇ ਸਾਹਮਣੇ ਤੁਸੀਂ ਵਿੰਡੋ ਚੈੱਕ ਕਰ ਸਕਦੇ ਹੋ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਸਕਦੇ ਹੋ। ਤੇ ਸਾਹਮਣੇ ਟਾਈਲ ਦਿੱਤੀ ਗਈ ਗਰੁੱਪ ਦੇ ਨਾਲ। ਆ ਵੀ ਸਾਹਮਣੇ ਵੇਖੋ ਤੁਸੀਂ, ਟਾਈਲ ਦਿੱਤੀ ਗਈ ਹੈ, ਕਿੰਨੀ ਸੋਹਣੀ ਲੱਗਦੀ ਹੈ। ਉੱਪਰ ਤੁਸੀਂ ਬਹਿ ਕੇ ਇੰਜੋਏ ਵੀ ਕਰ ਸਕਦੇ ਹੋ ਆਪਣਾ ਟਾਈਮ। ਆ ਚੈੱਕ ਕਰੋ, ਤੇ ਟਾਈਲ ਦੇ ਨਾਲ ਥੱਲੇ ਲਾਈਟ ਵੀ ਦਿੱਤੀ ਗਈ ਹੈ।
ਜਿਹੜੀ ਆਪਾਂ Asking ਪ੍ਰਾਈਸ ਰੱਖੀ ਹੋਈ ਹੈ, 40 ਬਾਈ 50 Plot size ਆ ਤੇ ਮਿੱਠਾਪੁਰ ਨੀਅਰ ਪੈ ਜਾਂਦੀ ਹੈ ਪ੍ਰਾਪਰਟੀ, ਕਿਊਰੋ ਮੋਲ ਦੇ ਕੋਲ ਪੈ ਜਾਂਦੀ ਹੈ। ਤੇ Asking ਪ੍ਰਾਈਸ ਜਿਹੜੀ ਆ ਉਹ ਹੈਗੀ ਹੈ 1 ਕਰੋੜ 80 ਲੱਖ। ਮੈਂ ਹਰ ਵੀਡੀਓ 'ਚ ਪ੍ਰਾਈਸ ਦੱਸਦਾ ਹਾਂ, ਤੁਸੀਂ ਪੇਸ਼ੈਂਸ ਨਾਲ ਪੂਰੀ ਵੀਡੀਓ ਦੇਖਿਆ ਕਰੋ। ਇਹ ਮੇਰਾ ਬੇਨਤੀ ਹੈ ਤੁਹਾਡੇ ਅੱਗੇ, ਕਿਉਂਕਿ ਜਦੋਂ ਤੁਸੀਂ ਪੂਰੀ ਵੀਡੀਓ ਨਹੀਂ ਵੇਖਦੇ, ਤੁਹਾਨੂੰ ਸਮਝ ਨਹੀਂ ਲੱਗਦੀ ਤੇ ਤੁਸੀਂ ਕਮੈਂਟ ਕਰਦੇ ਕਿ ਆਪਾਂ ਪ੍ਰਾਈਸ ਨਹੀਂ ਦੱਸਦੇ ਹਾਂ। ਤੇ ਆਪਾਂ ਹਰ ਵੀਡੀਓ 'ਚ ਪ੍ਰਾਈਸ ਦੱਸਦੇ ਹਾਂ, ਬਸ ਤੁਸੀਂ ਪੇਸ਼ੈਂਸ ਨਾਲ ਉਹ ਵੀਡੀਓ ਸਾਡੀ ਵੇਖਿਆ ਕਰੋ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਮੇਰਾ ਨਾਮ ਪ੍ਰਿੰਸ ਯਾਦਵ ਰਾਮ ਹੈ। Thank you for watching this video.